ਇੱਕ ਸਾਲ ਤੋਂ ਗੁਰਦੁਆਰਾ ਬਾਬਾ ਲੰਗਾਹ ਸਾਹਿਬ ਜੀ ਵਿਖੇ ਗ੍ਰੰਥੀ ਦੀ ਸੇਵਾ ਨਿਭਾ ਰਿਹਾ। ਸੋ ਗੁਰਦੁਆਰਾ ਸਾਹਿਬ ਵਿਖੇ ਕੁਝ ਰੁਮਾਲੇ, ਕੁਝ ਚਾਦਰਾਂ ਦੇ ਵਿਵਾਦ ਨੂੰ ਲੈ ਕੇ ਸਰਦਾਰ ਗੁਰਭੇਜ ਸਿੰਘ ਪੁੱਤਰ ਸਰਦਾਰ ਬਹਾਲ ਸਿੰਘ, ਉਹਨੇ ਜੋ ਆਪਣੇ ਕੋਲ ਰੱਖੇ ਸੀ, ਮੈਂ ਉਹਦੇ ਕੋਲੋਂ ਮੰਗੇ ਕਿ ਚੰਦੋਏ ਤੇ ਚਾਦਰਾਂ ਜਿਹੜੀਆਂ ਉਹ ਮੈਨੂੰ ਦੇ ਦਿੱਤੀਆਂ ਜਾਣ ਤਾਂ ਜੋ ਮੈਂ ਗੁਰਦੁਆਰਾ ਸਾਹਿਬ ਦੀ ਸੇਵਾ ਖੁਦ ਕਰ ਸਕਾਂ। ਮੇਰੀ ਬੇਟੀ, ਮੇਰਾ ਬੇਟਾ ਨਾਲ ਸੀ, ਜਿਹੜਾ ਕਿ ਪਹਿਲਾਂ ਗੰਦੀਆਂ ਗਾਲਾਂ ਕੱਢੀਆਂ, ਫਿਰ ਦਾਸ ਦੇ ਗਲ ਪਿਆ। ਸਭ ਤੋਂ ਪਹਿਲਾਂ ਗੰਦੀਆਂ ਗਾਲਾਂ ਕੱਢ ਕੇ ਇੱਕ ਸੂਆ ਮੇਰੇ ਧੌਣ ਤੇ ਮਾਰਿਆ ਤੇ ਦੂਸਰੀ ਡਾਂਗ ਆ ਮੇਰੀ ਬਾਂਹ ਤੇ ਮਾਰੀ ਗਈ ਔਰ ਉਸ ਤੋਂ ਬਾਅਦ ਲਗਾਤਾਰ ਮੇਰੇ ਉੱਤੇ ਵਾਰ ਕਰਦਾ ਗਿਆ। ਸਾਹਿਬ ਦੀ ਸੇਵਾ ਕਰਾਉਣ ਵਾਸਤੇ ਇੱਕ ਗੁਰਭੇਜ ਸਿੰਘ ਪੁੱਤਰ ਬਹਾਲ ਸਿੰਘ ਤੇ ਕੁਝ ਦੇ ਨਾਲ ਅਣਪਛਾਤੇ ਰਸਤੇ ਦੇ ਵਿੱਚ ਡਾਂਗਾਂ ਲੈ ਕੇ ਖਲੋਤੇ ਸੀ, ਲੇਕਿਨ ਇਹਨਾਂ ਨੇ ਮੈਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਮੇਰੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਮੈਂ ਮੋਟਰਸਾਈਕਲ ਭਜਾ ਕੇ ਤੇ ਇਹਨਾਂ ਕੋਲੋਂ ਨਿਕਲ ਗਿਆ। ਐਸਐਸਪੀ ਸਾਹਿਬ ਤਰਨਤਾਰਨ ਨੂੰ ਹੈ ਕਿ ਮੇਰਾ ਕੋਈ ਵੀ ਨੁਕਸਾਨ ਹੋਵੇ, ਮੇਰੇ ਬੇਟੇ ਦਾ ਨੁਕਸਾਨ ਹੋਵੇ, ਮੇਰੀ ਬੇਟੀ ਦਾ ਨੁਕਸਾਨ ਹੋਵੇ, ਮੇਰਾ ਨੁਕਸਾਨ ਹੋਵੇ, ਇਹਦਾ ਜਿਹੜਾ ਜ਼ਿੰਮੇਵਾਰ ਆ ਉਹ ਸਰਦਾਰ ਗੁਰਭੇਜ ਸਿੰਘ ਝੁਬਾਲ ਪੁੱਤਰ ਸਰਦਾਰ ਬਹਾਲ ਸਿੰਘ ਹੋਵੇਗਾ। ਕੋਈ ਵੀ ਮੇਰਾ ਜਾਨੀ ਮਾਲੀ ਨੁਕਸਾਨ ਅੱਜ ਤੋਂ ਬਾਅਦ ਹੁੰਦਾ ਏ, ਇਹਦੀ ਜ਼ਿੰਮੇਵਾਰੀ ਜਿਹੜੀ ਆ ਉਹ ਸਰਦਾਰ ਗੁਰਭੇਜ ਸਿੰਘ, ਬਾਬਾ ਗੁਰਭੇਜ ਸਿੰਘ ਦੀ ਹੋਵੇਗੀ। ਤੇ
ਇਹ ਗ੍ਰੰਥੀ ਜਿਹੜਾ ਸੀ, ਇਹ ਗ੍ਰੰਥੀ ਮੈਂ ਕਿਹਾ, ਮੈਂ ਕਿਹਾ ਵੇਖ ਬਾਬਾ ਜੀ, ਤੁਸੀਂ ਮਾਲ ਮੱਤਾ ਛਕਦੇ ਹੋ, ਛਕੀ ਜਾਓ, ਪਰ ਇੱਥੇ ਇਹ ਧੀਆਂ ਭੈਣਾਂ ਆਉਣੀਆਂ ਵਾ, ਕੋਈ ਫਾਲਤੂ ਬੰਦਾ ਨਾ ਤੁਹਾਡੇ ਨਸ਼ਾ ਹੀ ਆਣ ਕੇ ਬਵੇ। ਇਹ ਨਸ਼ਾ ਕਰਦਾ ਵੀ ਤੇ ਵੇਚਦਾ ਵੀ ਆ। ਸੋਹਣੇ ਸੋਹਣੇ ਰੁਮਾਲੇ ਸਾਡੇ ਮਹਿੰਗੇ ਮਹਿੰਗੇ ਚੰਦੋਏ ਸਾਹਿਬ ਬਣੇ ਆ, ਕੋਈ ਵੀ ਕਸਰ ਨਹੀਂ ਗੁਰਦੁਆਰੇ ਛੱਡਦੇ। ਆਪ ਨੇ ਆਉਂਦਾ ਵਾ, ਇਹਨਾਂ ਨੂੰ ਕਿਸੇ ਨੂੰ ਨਹੀਂ ਪਤਾ ਮੈਂ ਕਿ- ਪੈਸੇ ਕਿੱਥੋਂ ਲਿਆਵਾਂ, ਨਾ ਦਵਾਂ ਲਿਆਵਾਂ, ਨਾ ਇਹਨਾਂ ਨੂੰ ਕਿਸੇ ਦੁਕਾਨ ਦਾ ਪਤਾ। ਅਸੀਂ ਉੱਥੇ ਵੀ ਤਰ੍ਹਾਂ ਮੈਂ ਚੰਦੋਆ ਸਾਹਿਬ ਚੜਾਉਣ ਗਿਆ ਤੇ ਇਹ ਬਾਹਰੋਂ ਫਿਰਦਾ ਆ ਗਿਆ, ਨਾਲ ਇਹਦਾ ਲੜਕਾ ਵਾ, ਇੱਕ ਛੋਟੀ ਜਿਹੀ ਬੇਟੀ ਇਹਨਾਂ ਦੀ ਤਗੜੀ ਵਾਵਾ, ਤੇ ਇਹ ਆ ਗਿਆ, ਨਾਲ ਇੱਕ ਦੋ ਬੰਦੇ ਹੋਰ ਖਲੋਤੇ ਆ।
ਤੇ ਮੈਂ ਇਹ ਤਾਂ ਲੰਮੇ ਪਿਆ ਤੇ ਮੈਂ ਕਿਹਾ ਬਾਬਾ ਜੀ ਆਪਣੀ ਇੱਕ ਚਾਦਰ ਨਹੀਂ ਲੱਭਣ ਦੀ, ਆਪਾਂ ਲੱਭੀਏ ਕਿੱਥੇ ਪਈ ਆ। ਇਹ ਉੱਥੋਂ ਹੀ ਗਰਮ ਹੋ ਗਏ, ਭੁੜਕਣ ਲੱਗ ਪਏ ਮੇਰੇ ਨਾਲ, ਤੂੰ ਗੁਰਦੁਆਰੇ ਸਾਹਿਬ ਦੇ ਅੱਗੇ ਤੂੰ ਸੇਵਾ ਕਰਦਾ, ਅਸੀਂ ਤੈਨੂੰ ਕਰਨੀ ਦੇਣੀ। ਮੇਰੇ ਨਾਲ ਅੱਗੇ ਬਾਤ ਰੱਖਦੇ। ਮੈਂ ਭੱਜ ਕੇ ਇਤਨਾ ਕੰਮ ਬਰਾਂਡਾ ਜਿਹਾ ਮੈਂ ਪਛਾਣ ਲੱਗਾ ਤੇ ਇਹ ਡਾਂਗਾ ਮਾਰ ਲੱਗ ਪਏ ਮੈਨੂੰ। ਸਾਡਾ ਜੋ ਵੀਡੀਓ ਵਿੱਚ ਹੈਗਾ ਸੱਚਾਈ ਹੈ ਤੁਹਾਡੇ ਸਾਹਮਣੇ ਆ ਜਾਣੀ ਆ, ਇਹ ਤੋਂ ਕੋਈ ਬਾਹਰ ਗੱਲ ਹੈਗੀ ਨਹੀਂ ਆ। ਬਾਕੀ ਉੱਥੇ ਪੂਰੀ ਮਰਜ਼ਾਦਾ ਨਾਲ ਵਿਛਾਈ ਆ, ਨਿਆਂ ਹੋਣਾ ਚਾਹੀਦਾ। ਵੇਖੋ ਜੀ, ਵੇਖੋ ਨਸ਼ਈ ਬੰਦਾ ਤੇ ਗੁਰਦੁਆਰੇ ਨਹੀਂ ਰਹਿਣਾ ਚਾਹੀਦਾ, ਜਿਹੜਾ ਝਗੜਾ ਕਰਦਾ, ਡਾਂਗਾ ਮਾਰ। ਵੇਖੋ ਇਹ ਦੋ ਘੰਟੇ ਡਿਊਟੀ ਲਾਉਂਦਾ ਵੇ ਤਾਂ ਵੀ ਝੋਕਾ ਲਾਏ। ਮੈਂ ਚਲੋ ਮੈਨੂੰ ਖਸਮਾਂ ਨੂੰ ਇਹ ਮਾਰਿਆ ਦੇਣਦਾਰ ਆ, ਮੇਰਾ ਕੋਈ ਮਸਲਾ ਨਹੀਂ ਹੈਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਦਾਸ ਬਲਵਿੰਦਰ ਸਿੰਘ ਝਬਾਲ ਗੁਰਦੁਆਰਾ ਬਾਬਾ ਲੰਗਾਹ ਸਾਹਿਬ ਜੀ ਤੋਂ ਬੇਨਤੀ ਕਰਦਾ ਹਾਂ ਕਿ ਮੈਂ ਇੱਕ ਸਾਲ ਤੋਂ ਗੁਰਦੁਆਰਾ ਬਾਬਾ ਲੰਗਾਹ ਸਾਹਿਬ ਜੀ ਵਿਖੇ ਗ੍ਰੰਥੀ ਦੀ ਸੇਵਾ ਨਿਭਾ ਰਿਹਾ ਹਾਂ। ਸੋ ਗੁਰਦੁਆਰਾ ਸਾਹਿਬ ਵਿਖੇ ਕੁਝ ਰੁਮਾਲੇ, ਕੁਝ ਚਾਦਰਾਂ ਦੇ ਵਿਵਾਦ ਨੂੰ ਲੈ ਕੇ ਸਰਦਾਰ ਗੁਰਭੇਜ ਸਿੰਘ ਪੁੱਤਰ ਸਰਦਾਰ ਬਹਾਲ ਸਿੰਘ, ਉਹਨੇ ਜੋ ਆਪਣੇ ਕੋਲ ਰੱਖੇ ਸੀ, ਮੈਂ ਉਹਦੇ ਕੋਲੋਂ ਮੰਗੇ ਕਿ ਚੰਦੋਏ ਤੇ ਚਾਦਰਾਂ ਜਿਹੜੀਆਂ ਉਹ ਮੈਨੂੰ ਦੇ ਦਿੱਤੀਆਂ ਜਾਣ ਤਾਂ ਜੋ ਮੈਂ ਗੁਰਦੁਆਰਾ ਸਾਹਿਬ ਦੀ ਸੇਵਾ ਖੁਦ ਕਰ ਸਕਾਂ। ਲੇਕਿਨ ਗੁਰਦੁਆਰਾ ਸਾਹਿਬ ਦੀਆਂ ਚਾਦਰਾਂ ਤੇ ਚੰਦੋਇਆਂ ਦੇ ਵਿਵਾਦ ਦੇ ਵਿੱਚ ਸਰਦਾਰ ਗੁਰਭੇਜ ਸਿੰਘ ਗੁਰਦੁਆਰਾ ਸਾਹਿਬ ਵਿਖੇ ਆਇਆ, ਤਿੰਨ ਕਮੇਟੀ ਮੈਂਬਰ ਬੈਠੇ ਜਿਨ੍ਹਾਂ ਦੀ ਮੌਜੂਦਗੀ ਦੇ ਵਿੱਚ ਥੋੜਾ ਤਕਰਾਰ ਹੋਣ ਤੋਂ ਬਾਅਦ ਮੇਰੀ ਬੇਟੀ, ਮੇਰਾ ਬੇਟਾ ਨਾਲ ਸੀ, ਜਿਹੜਾ ਕਿ ਪਹਿਲਾਂ ਗੰਦੀਆਂ ਗਾਲਾਂ ਕੱਢੀਆਂ, ਫਿਰ ਦਾਸ ਦੇ ਗਲ ਪਿਆ। ਸਭ ਤੋਂ ਪਹਿਲਾਂ ਗੰਦੀਆਂ ਗਾਲਾਂ ਕੱਢ ਕੇ ਇੱਕ ਸੂਆ ਮੇਰੇ ਧੌਣ ਤੇ ਮਾਰਿਆ ਤੇ ਦੂਸਰੀ ਡਾਂਗ ਆ ਮੇਰੀ ਬਾਂਹ ਤੇ ਮਾਰੀ ਗਈ ਔਰ ਉਸ ਤੋਂ ਬਾਅਦ ਲਗਾਤਾਰ ਮੇਰੇ ਉੱਤੇ ਵਾਰ ਕਰਦਾ ਗਿਆ। ਉਸ ਤੋਂ ਬਾਅਦ ਅੱਜ ਤਿੰਨ ਦਿਨ ਬੀਤ ਗਏ, ਮੈਂ ਗੁਰਦੁਆਰਾ ਸਾਹਿਬ ਦੀ ਲਗਾਤਾਰ ਸੇਵਾ ਕਰਦਾ ਰਿਹਾ ਹਾਂ। ਥਾਣਾ ਝਬਾਲ ਕੱਲ ਮੈਂ ਦਰਖਾਸਤ ਦਿੱਤੀ ਹੈ। ਉਸ ਤੋਂ ਬਾਅਦ ਅੱਜ ਤਿੰਨ ਵਜੇ ਸਵੇਰੇ ਤਕਰੀਬਨ ਤਿੰਨ ਵੱਜ ਕੇ ਵੀਹ ਮਿੰਟ ਦਾ ਸਮਾਂ ਸੀ, ਮੈਂ ਆਪਣੇ ਘਰ ਤੋਂ ਗੁਰਦੁਆਰਾ ਸਾਹਿਬ ਨੂੰ ਆ ਰਿਹਾ ਸਾਂ ਗੁਰਦੁਆਰਾ ਸਾਹਿਬ ਦੀ ਸੇਵਾ ਕਰਾਉਣ ਵਾਸਤੇ। ਇੱਕ ਗੁਰਭੇਜ ਸਿੰਘ ਪੁੱਤਰ ਬਹਾਲ ਸਿੰਘ ਤੇ ਕੁਝ ਦੇ ਨਾਲ ਅਣਪਛਾਤੇ ਰਸਤੇ ਦੇ ਵਿੱਚ ਡਾਂਗਾ ਲੈ ਕੇ ਖਲੋਤੇ ਸੀ, ਲੇਕਿਨ ਇਹਨਾਂ ਨੇ ਮੈਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਮੇਰੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਮੈਂ ਮੋਟਰਸਾਈਕਲ ਭਜਾ ਕੇ ਤੇ ਇਹਨਾਂ ਕੋਲੋਂ ਨਿਕਲ ਗਿਆ। ਸੋ ਮੇਰੀ ਇਹ ਬੇਨਤੀ ਐਸਐਚਓ ਸੋ ਝਬਾਲ, ਐਸਐਸਪੀ ਸਾਹਿਬ ਤਰਨਤਾਰਨ ਨੂੰ ਹੈ ਕਿ ਮੇਰਾ ਕੋਈ ਵੀ ਨੁਕਸਾਨ ਹੋਵੇ, ਮੇਰੇ ਬੇਟੇ ਦਾ ਨੁਕਸਾਨ ਹੋਵੇ, ਮੇਰੀ ਬੇਟੀ ਦਾ ਨੁਕਸਾਨ ਹੋਵੇ, ਮੇਰਾ ਨੁਕਸਾਨ ਹੋਵੇ, ਇਹਦਾ ਜਿਹੜਾ ਜ਼ਿੰਮੇਵਾਰ ਆ ਉਹ ਸਰਦਾਰ ਗੁਰਭੇਜ ਸਿੰਘ ਝਬਾਲ ਪੁੱਤਰ ਸਰਦਾਰ ਬਹਾਲ ਸਿੰਘ ਹੋਵੇਗਾ। ਕੋਈ ਵੀ ਮੇਰਾ ਜਾਨੀ ਮਾਲੀ ਨੁਕਸਾਨ ਅੱਜ ਤੋਂ ਬਾਅਦ ਹੁੰਦਾ ਏ, ਇਹਦੀ ਜ਼ਿੰਮੇਵਾਰੀ ਜਿਹੜੀ ਆ ਉਹ ਸਰਦਾਰ ਗੁਰਭੇਜ ਸਿੰਘ, ਬਾਬਾ ਗੁਰਭੇਜ ਸਿੰਘ ਦੀ ਹੋਵੇਗੀ। ਤੇ ਨਾਲ ਹੀ ਮੇਰੀ ਐਸਐਸਪੀ ਸਾਹਿਬ ਤਰਨਤਾਰਨ ਨੂੰ ਬੇਨਤੀ ਹੈ, ਐਸਐਚਓ ਝਬਾਲ ਸਾਹਿਬ ਨੂੰ ਬੇਨਤੀ ਹੈ ਕਿ ਮੇਰੀ ਇਹਦੇ ਵਿੱਚ ਜਿੰਨੀ ਵੀ ਹੋ ਸਕੇ ਸਹਾਇਤਾ ਕੀਤੀ ਜਾਵੇ। ਜੇ ਤਾਂ ਮੈਂ ਗਲਤ ਆ, ਮੇਰੇ ਵਿੱਚ ਕੋਈ ਵੀ ਮੈਂ ਕਸੂਰਵਾਰ ਆ, ਤੇ ਮੇਰੀ ਬਿਲਕੁਲ ਕਿਸੇ ਪ੍ਰਕਾਰ ਦੀ ਸੁਣਵਾਈ ਨਾ ਕੀਤੀ ਜਾਵੇ ਤੇ ਜੇ ਮੈਂ ਬਿਲਕੁਲ ਸਹੀ ਹਾਂ ਤੇ ਮੇਰੇ ਜਾਨੀ ਮਾਲੀ ਦੀ ਜਿਹੜੀ ਆ ਸਹਾਇਤਾ ਵਾ, ਉਹ ਪੁਲਿਸ ਪ੍ਰਸ਼ਾਸਨ ਤੋਂ ਮੈਂ ਮੰਗਦਾ ਮੇਰੀ ਕੀਤੀ ਜਾਵੇ। ਸੰਗਤਾਂ ਨੂੰ ਵੀ ਮੇਰੀ ਬੇਨਤੀ ਆ ਕਿ ਇੱਕ ਬੰਨੇ ਤਾਂ ਗ੍ਰੰਥੀਆਂ ਨੂੰ ਕੈਂਠੇ ਪੈਂਦੇ ਨੇ ਤੇ ਇੱਕ ਬੰਨੇ ਗ੍ਰੰਥੀ ਸਿੰਘ ਨੂੰ ਸੂਏ ਮਾਰ ਕੇ, ਡਾਂਗਾ ਮਾਰ ਕੇ ਕੁੱਟਿਆ ਜਾਂਦਾ ਏ। ਇਹ ਕਿੱਧਰ ਦਾ ਕਾਨੂੰਨ ਹੈ, ਕਿੱਧਰ ਦੀ ਸੇਵਾ ਏ? ਇਹ ਮੇਰੀ ਬੇਨਤੀ ਸੰਗਤਾਂ ਨੂੰ ਵੀ ਹੈ, ਜਥੇਬੰਦੀਆਂ ਨੂੰ ਵੀ ਹੈ, ਸਾਰਿਆਂ ਨੂੰ ਮੇਰੀ ਬੇਨਤੀ ਹੈ। ਇਹ ਬੇਨਤੀ ਪ੍ਰਵਾਨ ਕਰਨੀ। ਮੈਂ ਕਹਿੰਦਾ ਕਿ ਮੇਰੀ ਸਹਾਇਤਾ ਕੀਤੀ ਜਾਵੇ, ਮੈਨੂੰ ਖਤਰਾ ਏ, ਮੇਰੇ ਪਰਿਵਾਰ ਨੂੰ ਖਤਰਾ ਏ, ਮੇਰੀ ਬੇਨਤੀ ਨੂੰ ਪ੍ਰਵਾਨ ਕੀਤਾ ਜਾਵੇ। ਮੈਂ ਸਿੱਖ ਜਥੇਬੰਦੀਆਂ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਵੀ ਬੇਨਤੀ ਕਰਦਾ ਵਾਂ ਕਿ ਮੈਂ ਤਕਰੀਬਨ ਛੱਤੀ ਸਾਲ ਤੋਂ ਗੁਰੂ ਸਾਹਿਬ ਦੀ ਸੇਵਾ ਕਰ ਰਿਹਾ, ਛੱਤੀ ਸਾਲ ਤੋਂ ਗ੍ਰੰਥੀ ਸਿੰਘ, ਪੱਚੀ ਸਾਲ ਮੈਂ ਗੁਰਦੁਆਰਾ ਬੀੜ ਸਾਹਿਬ ਲਗਾਤਾਰ ਅਖੰਡ ਪਾਠੀ ਦੀ ਸੇਵਾ ਕੀਤੀ ਹੈ। ਉਸ ਤੋਂ ਬਾਅਦ ਝਬਾਲ ਗੁਰਦੁਆਰਾ ਸਾਹਿਬ ਵੀ ਸੇਵਾ ਕੀਤੀ ਤੇ ਹੁਣ ਮੈਂ ਇੱਕ ਸਾਲ ਤੋਂ ਬਾਬਾ ਲੰਗਾਹ ਸਾਹਿਬ ਸੇਵਾ ਕਰ ਰਿਹਾ। ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਮੇਰੀ ਜਾਨੀ ਮਾਲ ਦੀ ਸਹਾਇਤਾ ਕੀਤੀ ਜਾਵੇ। ਬੇਨਤੀ ਨੂੰ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇੱਕ ਗ੍ਰੰਥੀ ਸਿੰਘ ਦੀ ਵੀਡੀਓ ਵਾਇਰਲ ਹੋਈ ਹੈ, ਕੀ ਹੈ ਮਾਮਲਾ ਪੂਰਾ?
ਮਾਮਲਾ ਜੀ ਇਸ ਤਰ੍ਹਾਂ ਵਾ ਵੀ ਉੱਥੇ ਸਾਡੇ ਕੋਲ ਪ੍ਰਬੰਧ ਪਹਿਲੋਂ ਗੁਰਦੁਆਰੇ ਸਾਹਿਬ ਦਾ ਰਿਹਾ ਵਾ, ਸੇਵਾ ਅਸੀਂ ਕਰਦੇ ਹਾਂ। ਦੋ ਹਜ਼ਾਰ ਤੇਈ ਤੇ ਦਸਵੇਂ ਮਹੀਨੇ ਦੇ ਵਿੱਚ, ਨੌਵੇਂ ਮਹੀਨੇ ਸਾਡੇ ਗੋਲਕ ਸਾਡੇ ਕੋਲ ਹੀ, ਇੱਥੋਂ ਤੱਕ ਹਿਸਾਬ ਆ। ਇਹਨਾਂ ਪਰ ਦੂਜੇ ਇਕੱਠੇ ਕੋਠੀਆਂ ਹੋ ਗਿਆ, ਜਿੰਨਾਂ ਸਾਡੇ ਵਿਰੋਧੀ ਸੀ, ਇਹਨਾਂ ਨੇ ਸਾਡੇ ਤੋਂ ਉੱਥੇ ਬੰਦਿਆਂ ਦਾ ਗੋਲਕਾਂ ਖੋਹ ਲਈਆਂ ਵਾ। ਅਸੀਂ ਫਿਰ ਸੇਵਾ ਕਰਨ ਲੱਗ ਪਏ, ਅਸੀਂ ਉਹ ਪ੍ਰਬੰਧ ਇਹਨਾਂ ਨੂੰ ਦੇ ਦਿੱਤਾ ਵੀ ਚਲੋ ਤੁਸੀਂ ਕਰੀ ਜਾਓ, ਰਲ ਮਿਲ ਕੇ ਆਪਾਂ ਸਾਰੇ ਕਰੀ ਜਾਵਾਂ, ਇਕੱਠੇ ਹੋ ਗਏ। ਆਂਦੇ ਚਲੋ ਠੀਕ ਆ। ਸਾਡਾ ਉੱਥੇ ਸੱਤ ਸਾਲ ਗ੍ਰੰਥੀ ਰਿਹਾ, ਕੋਈ ਵਿਵਾਦ ਨਹੀਂ ਖੜ੍ਹਾ ਹੋਇਆ। ਇਹਨਾਂ ਨੇ ਸਾਡਾ ਗ੍ਰੰਥੀ, ਉਹਦਾ ਗ੍ਰੰਥੀ ਰੱਖਿਆ ਸੀ, ਉਹ ਢਾਹ ਤਾ, ਇਹਨਾਂ ਨੇ ਆਪਣੀ ਮਰਜ਼ੀ ਦਾ ਗ੍ਰੰਥੀ ਲੈ ਆਂਦਾ ਵਾ। ਇਹ ਗ੍ਰੰਥੀ ਜਿਹੜਾ ਸੀ, ਇਹ ਗ੍ਰੰਥੀ ਨੂੰ ਮੈਂ ਕਿਹਾ, ਮੈਂ ਕਿਹਾ ਵੇਖ ਬਾਬਾ ਜੀ, ਤੁਸੀਂ ਮਾਲ ਮਤਾ ਛਕਦੇ ਹੋ, ਛਕੀ ਜਾਓ, ਪਰ ਇੱਥੇ ਇਹ ਧੀਆਂ ਭੈਣਾਂ ਆਉਣੀਆਂ ਵਾ, ਕੋਈ ਫਾਲਤੂ ਬੰਦਾ ਨਾ ਤੁਹਾਡੇ ਨਸ਼ਾ ਹੀ ਆਣ ਕੇ ਬਵੇ। ਇਹ ਨਸ਼ਾ ਕਰਦਾ ਵੀ ਤੇ ਵੇਚਦਾ ਵੀ ਆ। ਅਸੀਂ ਮੰਨ ਕੇ ਮੈਂ ਇੱਧਰ ਚੰਦੋਆ ਸਾਹਿਬ ਲੈ ਕੇ ਗੁਰਦੁਆਰੇ ਗਿਆ ਵਾਂ, ਸਾਰੀ ਵਿਛਾਈ ਕਰਾਈ ਦੀ ਆ ਮਾਰੀ, ਸੋਹਣੇ ਸੋਹਣੇ ਰੁਮਾਲੇ ਸਾਡੇ ਮਹਿੰਗੇ ਮਹਿੰਗੇ ਚੰਦੋਏ ਸਾਹਿਬ ਬਣੇ ਆ, ਕੋਈ ਵੀ ਕਸਰ ਨਹੀਂ ਗੁਰਦੁਆਰੇ 'ਚ ਛੱਡਦੇ। ਆਪ ਲਿਆਉਂਦਾ ਵਾਂ, ਇਹਨਾਂ ਨੂੰ ਕਿਸੇ ਨੂੰ ਨਹੀਂ ਪਤਾ ਮੈਂ ਕਿ ਪੈਸੇ ਕਿੱਥੋਂ ਲਿਆਵਾਂ, ਨਾ ਦਵਾਂ ਲਿਆਵਾਂ, ਨਾ ਇਹਨਾਂ ਨੂੰ ਕਿਸੇ ਦੁਕਾਨ ਦਾ ਪਤਾ। ਅਸੀਂ ਉੱਥੇ ਇਤਨਾ ਮੈਂ ਚੰਦੋਆ ਸਾਹਿਬ ਚੜਾਉਣ ਗਿਆ ਤੇ ਇਹ ਬਾਹਰੋਂ ਫਿਰਦਾ ਆ ਗਿਆ, ਨਾਲ ਇਹਦਾ ਲੜਕਾ ਵਾ, ਇੱਕ ਛੋਟੀ ਜਿਹੀ ਬੇਟੀ ਇਹਨਾਂ ਦੀ ਤਗੜੀ ਵਾਵਾ, ਤੇ ਇਹ ਆ ਗਿਆ, ਨਾਲ ਇੱਕ ਦੋ ਬੰਦੇ ਹੋਰ ਖਲੋਤੇ ਆ। ਤੇ ਮੈਂ ਇਹ ਤਾਂ ਲੰਮੇ ਪਿਆ ਤੇ ਮੈਂ ਕਿਹਾ ਬਾਬਾ ਜੀ, ਆਪਣੀ ਇੱਕ ਚਾਦਰ ਨਹੀਂ ਲੱਭਣ ਡਈ, ਆਪਾਂ ਲੱਭੀਏ ਕਿੱਥੇ ਪਈ ਆ। ਇਹ ਉੱਥੋਂ ਹੀ ਗਰਮ ਹੋ ਗਏ, ਭੁੜਕਣ ਲੱਗ ਪਏ ਮੇਰੇ ਨਾਲ ਵੀ ਤੂੰ ਗੁਰਦੁਆਰੇ ਸਾਹਿਬ ਦੇ ਅੱਗੇ ਤੂੰ ਸੇਵਾ ਕਰਦਾ, ਅਸੀਂ ਤੈਨੂੰ ਕਰਨ ਨਹੀਂ ਦੇਣੀ। ਮੇਰੇ ਨਾਲ ਅੱਗੇ ਬਾਤ ਰੱਖਦੇ ਸੀ। ਇਹਨਾਂ ਰੌਲਾ ਪਾਉਣਾ ਸ਼ੁਰੂ ਕਰਤਾ। ਮੈਂ ਭੱਜ ਭੱਜ ਕੇ ਇਤਨਾ ਕੰਮ ਬਰਾਂਡਾ ਜਿਹਾ ਮੈਂ ਪਿਛਾਂਹ ਹੋਣ ਲੱਗਾ ਤੇ ਇਹ ਡਾਂਗਾ ਮਾਰਨ ਲੱਗ ਪਏ ਮੈਨੂੰ। ਸਾਡਾ ਜੋ ਵੀਡੀਓ ਵਿੱਚ ਹੈਗਾ ਸੱਚਾਈ ਹੈ ਤੁਹਾਡੇ ਸਾਹਮਣੇ ਆ ਜਾਣੀ ਆ, ਇਹ ਤੋਂ ਕੋਈ ਬਾਹਰ ਗੱਲ ਹੈਗੀ ਨਹੀਂ ਆ। ਬਾਕੀ ਉੱਥੇ ਪੂਰੀ ਮਰਜ਼ਾਦਾ ਨਾਲ ਵਿਛਾਈ ਆ ਮਹਾਰਾਜ ਜੀ, ਗੁਰੂ ਗ੍ਰੰਥ ਸਾਹਿਬ ਦੀ ਵਿਛਾਈ ਛੇ ਇੰਚ ਚਾਹੀਦੀ ਆ, ਪਰ ਮੈਂ ਤਿੰਨ ਇੰਚੀ ਕੀਤੀ ਆ ਇਹਦੇ ਕਹਿਣ ਤੇ। ਆਂਦਾ ਨਹੀਂ ਮੇਰੇ ਕੋਲ ਉੱਚਾ ਪੜ੍ਹਿਆ ਨਹੀਂ ਜਾਂਦਾ। ਮੈਂ ਕਿਹਾ ਕੋਈ ਗੱਲ ਨਹੀਂ ਬਾਬਾ ਜੀ, ਆਪਾਂ ਰਲ ਮਿਲ ਕੇ ਰਹੀਏ, ਸੇਵਾ ਕਰੀਏ। ਇਹ ਮੁੜ ਕੇ ਮੈਂ ਚਾਰ ਨੂੰ ਝਗੜਾ ਹੋਇਆ ਵਾ, ਚਾਰ ਨੂੰ ਦਰਖਾਸਤ ਦੇ ਦਿੱਤੀ ਆ। ਇਹ ਅੱਠ ਤਰੀਕ ਨੂੰ ਝੂਠੀ ਦਰਖਾਸਤ ਬਣਾ ਕੇ ਉੱਥੋਂ ਬੰਦੇ ਚੁੱਕਤਾ ਆਸੇ-ਪਾਸੇ ਬੰਦੇ ਨੇ, ਇਹਨੇ ਵੀਡੀਓ ਵਾਇਰਲ ਕਰ ਦਿੱਤੀ ਆ। ਇਹੋ ਗੱਲ ਸਾਡੀ ਹੋਈ ਆ। ਮੁੜ ਕੇ ਅਸੀਂ ਥਾਣੇ ਦਾ ਐਸ ਐਸ ਸਾਹਿਬ ਨੇ ਸੱਦਿਆ ਵਾ, ਉਹਨੇ ਆ ਸਾਡਾ ਪੱਖ ਸੁਣਿਆ, ਦਰਖਾਸਤ ਸੁਣ ਕੇ ਉਹਨੇ ਕਿਹਾ ਚਲੋ ਕੋਈ ਗੱਲ ਨਹੀਂ, ਜੇ ਤੁਸੀਂ ਨਹੀਂ ਇਹਨਾਂ ਨੇ ਬਹਿਣਾ ਤੇ ਮੈਂ ਸਤਵੰਜਾ ਦੋ ਤਰ੍ਹਾਂ ਦੇ ਕਰੂੰਗਾ ਠੋਕ ਕੇ, ਤੁਸੀਂ ਜਾਂ ਤਾਂ ਰਾਜੀਨਾਮਾ ਕਰ ਲਓ। ਤੇ ਪਰ ਇਹ ਬੰਦਾ ਜਿਹੜਾ ਵਾ ਨਸ਼ੇ ਵੇਚਣ ਨੂੰ, ਅਸੀਂ ਉੱਥੇ ਵਿ- ਵਿਰੋਧ ਕਰਨਾ ਹੀ ਕਰਨਾ ਇਹਦਾ। ਇਹ ਬੰਦਾ ਨਸ਼ੇ ਖਾਂਦਾ ਤੇ ਨਾਲੇ ਵੇਚਦਾ ਉੱਥੇ ਇਹ ਟਾਈਮ ਤੇ।
ਇਹ ਉਹ ਆਂਦਾ ਮੈਨੂੰ ਬੰਦੇ ਬੰਦੇ ਗਲ ਪਏ, ਕੋਈ ਇਹ ਵੀ ਸੱਚਾਈ ਹੈਗੀ ਕੋਈ?
ਬਿਲਕੁਲ ਜੀ, ਕੋਈ ਸਹੀ ਵੇਖੋ, ਚਾ- ਇਹ ਅੱਠ ਤਰੀਕ ਨੂੰ ਕਰਨ ਦਿਆ ਤੇ ਗੱਲ ਚਾਰ ਤਰੀਕ ਦੀ ਹੋਈ, ਤੇ ਬਾਅਦ ਦੇ ਵਿੱਚ ਜੋ ਮਰਜ਼ੀ ਕਹੀ ਜਾਵੇ, ਮੈਨੂੰ ਰਾਹ 'ਚ ਕੋਈ ਪੈ ਗਿਆ, ਇਹ ਕਿੱਧਰ ਦੀ ਗੱਲ ਥੋੜਾ ਬਣਦੀ। ਜਾਂ ਤਾਂ ਚਾਰ ਦਰਖਾਸਤ ਦੇਂਦਾ ਜਾ ਕੇ ਥਾਣੇ ਤੇ ਸਾਨੂੰ ਸੱਦਦਾ ਕੋਈ ਇੱਥੇ।
ਇਹ ਨਸ਼ਾ ਪੱਤਾ ਕਰਦਾ ਇਹ?
ਬਿ- ਬਿਲਕੁਲ ਜੀ, ਨਸ਼ਾ ਪੱਤਾ ਕਰਦਾ, ਨਹੀਂ ਤੇ ਇਹਨੂੰ ਬਹਾ ਕੇ ਵੇਖ ਲੈਣ ਬਾਰਾਂ ਘੰਟੇ, ਮੈਨੂੰ ਬਹਾ ਲੈਣ। ਮੈਂ ਇਹਦੇ ਨੂੰ ਬੇਨਤੀ ਕੀਤੀ, ਬਾਬਾ ਜੀ ਜੇ ਤੁਸੀਂ ਛਕਦੇ ਛਕਾਉਂਦੇ ਛਕੀ ਜਾਓ। ਵੇਖੋ ਉੱਥੇ ਇੱਕ ਨਿਤਨੇਮ ਨਾ ਕਰੇ ਪਾਠੀ ਪੰਜ ਬਾਣੀਆਂ ਦਾ ਮਾਰੀ ਮਰਜ਼ਾਦਾ ਵਾ, ਜਦੋਂ ਪ੍ਰਕਾਸ਼ ਅੰਮ੍ਰਿਤ ਲਈ ਕਰਨਾ ਜਪਜੀ ਸਾਹਿਬ ਦਾ ਜਿਹੜਾ ਪਾਠ ਆ ਉਹ ਜ਼ਰੂਰੀ ਇਹ ਕਰਨਾ ਪੈਣਾ ਵਾ, ਪਰ ਇਹ ਜਪਜੀ ਸਾਹਿਬ ਦਾ ਪਾਠ ਵੀ ਨਾ ਕਰੇ ਉੱਥੇ, ਪੰਜ ਬਾਣੀਆਂ ਵੀ ਨਹੀਂ ਇਹਨੇ ਪੜ੍ਹਦਾ ਇਹਦੇ।
ਪੁਲਿਸ ਪ੍ਰਸ਼ਾਸਨ ਤੋਂ ਕੀ ਇਨਸਾਫ ਦੀ ਮੰਗ ਕਰਦੇ, ਇੱਥੇ ਕੀ ਨਿਆਂ ਹੋਣਾ ਚਾਹੀਦਾ?
ਨਿਆਂ ਹੋਣਾ ਚਾਹੀਦਾ। ਵੇਖੋ ਜੀ, ਵੇਖੋ ਨਸ਼ਈ ਬੰਦਾ ਤੇ ਗੁਰਦੁਆਰੇ ਨਹੀਂ ਰਹਿਣਾ ਚਾਹੀਦਾ, ਜਿਹੜਾ ਝਗੜਾ ਕਰਦਾ, ਡਾਂਗਾ ਮਾਰਦਾ। ਵੇਖੋ ਗ੍ਰੰਥੀ ਦਾ ਕੰਮ ਆ ਕਿਸੇ ਨੂੰ ਬਹਾਉਣਾ, ਡਾਂਗਾ ਥੋੜਾ ਮਾਰੇ। ਨਾਲ ਦਾ ਲੜਕਾ ਡਾਂਗਾ ਸਮਝ ਨਾਲ ਮਾਰਨ ਦਿਆ ਤੇ ਲੜਨ ਦਿਆ ਵਾ।
ਉਹ ਜਿਹੜੀ ਗੁਰਦੁਆਰਾ ਸਾਹਿਬ ਦੀ ਕਮੇਟੀ ਹੈ, ਉਹਨਾਂ ਨੂੰ ਪਤਾ ਕਿ ਪਾਠੀ ਨਸ਼ੇ ਕਰਦਾ, ਉਹ ਕੋਈ ਕਾਰਵਾਈ ਕਰਦੇ?
ਵੇਖੋ ਕਮੇਟੀ ਤੇ ਕੋਈ ਕਹੇ ਹੈ ਹੀ ਨਹੀਂ ਉੱਥੇ ਹਿਸਾਬ ਦੀ। ਕਮੇਟੀ ਤੇ ਐਵੇਂ ਹੀ ਰਲ ਮਿਲ ਕੇ ਸਾਰੇ ਕੰਮ ਕਰਨ ਦਾ ਆ, ਤੇ ਅੱਧੇ ਬੰਦੇ ਇਹਦੇ ਬਰਖਲਾਫ, ਅੱਧੇ ਧੜੇ ਬਣੇ ਸਾਡੇ ਵੋਟਾਂ ਕਰਕੇ ਸਿਆਪੇ ਸਾਰੇ ਤੇ ਧੜੇ ਬਣੇ ਆ, ਤੇ ਉਹ ਚੋ ਚੋ ਕੇ ਇਹਨੂੰ ਗਾਂਹ ਕਰੀ ਜਾਂਦੇ, ਇਹ ਤੋਂ ਵੀਡੀਓ ਪਾਤੀ, ਆਪ ਗਾਂਹ ਨਹੀਂ ਆਉਂਦੇ। ਹਾਂਜੀ, ਇਹੋ ਗੱਲ ਹੈ, ਹੋਰ ਕੋਈ ਗੱਲ ਨਹੀਂ। ਸਾਡਾ ਇਹਦੇ ਨਾਲ ਕੋਈ ਵਿਵਾਦ ਨਹੀਂ ਸਾਡਾ ਹੈਗਾ। ਮੈਂ ਇਹਨੂੰ ਤੈਨੂੰ ਕਮਾਉਂਦਾ ਵੀ ਘੱਟ ਆ। ਵੇਖੋ ਇਹ ਦੋ ਘੰਟੇ ਡਿਊਟੀ ਲਾਉਂਦਾ ਵੇ ਤਾਂ ਵੀ ਝੋਕਾ ਲਾਏ। ਮੈਂ ਚਲੋ ਮੈਨੂੰ ਖਸਮਾਂ ਇਹ ਮਾਰਿਆ ਦੇਣਦਾਰ ਆ, ਮੇਰਾ ਕੋਈ ਮਸਲਾ ਨਹੀਂ ਹੈਗਾ, ਪਰ ਉੱਥੇ ਮੈਂ ਇਹਨੂੰ ਇਹਨੂੰ ਇੰਨਾ ਸਮਝਾਇਆ, ਮੈਂ ਬਾਬਾ ਜੀ ਵੇਖੋ ਰਹਿ ਸਾਫ਼ ਕਰਿਆ ਕਰੋ, ਪੰਜ ਬਾਣੀਆਂ ਵੀ ਪੜ੍ਹਿਆ ਕਰੋ, ਬਾਕੀ ਬਾਣੀ ਕੋਈ ਸੰਗਤ ਆਉਂਦੀ ਉਹਨੂੰ ਪੜ੍ਹਨ ਦਿਆ ਕਰੋ।
ਇਹ ਬਾਬੇ ਪੂਰੇ ਨੂੰ।
ਵੇਖੋ ਇੱਕ ਬੇਨਤੀ ਹੋ ਰਿਹਾ, ਦਾਸ ਨੇ ਦਮਦਮੀ ਟਕਸਾਲ ਚ ਵਿੱਦਿਆ ਪ੍ਰਾਪਤ ਕੀਤੀ ਬਾਬੇ ਠਾਕੁਰ ਸਿੰਘ ਦੇ ਕੋਲ ਰਹਿ ਕੇ, ਕੋਈ ਇਹੋ ਜਿਹੀ ਗੱਲ ਨਹੀਂ। ਅਸੀਂ ਵੀ ਪ- ਮਹਾਰਾਜ ਕਿਰਪਾ ਨਾਲ ਗੁਰਬਾਣੀ ਸੰਥਿਆ ਕੀਤੀ ਆ, ਸਾਨੂੰ ਪਤਾ ਵੀ ਕਿਤਨਾ ਮਹਾਰਾਜ ਦੇ ਸਤਿਕਾਰ ਕਰਨਾ, ਕਿੱਦਾਂ ਰਹਿਣਾ ਵਾ, ਗੁਰਸਿੱਖਾਂ ਦੀ ਵੇਲੇ ਅਸੂਲ ਕੀ ਹੁੰਦੇ ਨੇ। ਇਹ ਥਾਣੇ ਵੀ ਗਿਆ ਵਾ, ਥਾਣੇ ਕਿਸੇ ਬੰਦੇ ਦੀ ਗੱਲ ਨਹੀਂ ਕੀਤੀ ਉੱਥੇ। ਇਹਦੀ ਕਮੇਟੀ ਫਿਰ ਜਿਹੜੇ ਆਂਦਾ ਕਮੇਟੀ, ਫਿਰ ਕਮੇਟੀ ਕਿੱਥੇ ਗਈ? ਥਾਣੇਦਾਰ ਸਾਹਿਬ ਨੂੰ ਬਿਆਨ ਦੇ ਕੇ ਆਉਂਦੇ ਨਾ ਠੋਕ ਕੇ ਉੱਥੇ। ਇਹ ਆਪਣੀ ਮਰਜ਼ੀ ਨਾਲ ਕੋਈ ਦੋ ਚੌਂ ਬੰਦੇ ਦੇ ਬਿਆਨ ਕਰਕੇ ਲਿਖ ਕੇ ਦੇ ਆਉਣ ਉੱਥੇ ਜਾ ਕੇ।